ਕਿਵੇਂ ਪੁੱਤਰਾ ਕੀ ਹਾਲ ਚਾਲ ਏ ਉਹ ਬਾਪੂ ਚੜਦੀ ਕਲਾ ਬਾਪੂ ਚੜਦੀ ਕਲਾ ਚਾਹੀਦੀ ਏ ਚੜਦੀ ਕਲਾ ਚਾਹੀਦੀ ਪੁੱਤ ਕਿਵੇਂ ਤੁਸੀਂ ਗਏ ਸੀ ਆ ਜਿਹੜੇ ਵਿਚਾਰੇ ਹੜਪੀੜ ਤੇ ਆਪਣੇ ਇੰਨਾ ਆਇਆ ਆ ਪਾਣੀ ਤੇ ਗਏ ਸੀ ਉੱਥੇ ਤੁਸੀਂ ਹਾਂ ਗਏ ਸੀ ਕਿ ਅਸੀਂ ਇੱਥੇ ਆਪਣੇ ਇਧਰ ਵੀ ਜਾ ਕੇ ਆਏ ਆ ਸ਼ੇਰਪੁਰੇ ਹੱਲ ਤੇ ਅੱਜ ਫਿਰ ਬਾਪੂ ਚੱਲਿਆ ਜੀਰੇ ਹੱਲ ਮਹੂ ਹੱਲ ਚਾਹ ਠੀਕ ਏ ਜਾਇਆ ਕਰੋ ਵਧੀਆ ਕੰਮ ਏ ਪੁੱਤ ਕਿ ਤੂੰ ਵੀ ਜਿਹੜਾ ਆਪਣਾ ਸਾਰਾ ਸਿੱਖ ਪੰਥ ਹੈ ਮੈਂ ਵੀ ਬੇਨਤੀ ਸਾਰੇ ਸਿੱਖ ਪੰਥ ਨੂੰ ਕਰਨਾ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਸਾਰੇ ਭੈਣ ਭਰਾ ਬਾਹਰਲੇ ਵਿਦੇਸ਼ਾਂ 'ਚ ਬੈਠੇ ਉਹਨਾਂ ਨੂੰ ਇਹ ਬੇਨਤੀ ਪਹਿਲੀ ਗੱਲ ਤੇ ਤੁਸੀਂ ਪਿੱਛੇ ਨਹੀਂ ਹਟਦੇ ਪਰ ਤੁਹਾਨੂੰ ਚਾਹੀਦਾ ਹੈ ਕਿ ਸਾਰੀ ਸਾਡੀ ਇਹਨਾਂ ਦੇ ਜਿਹੜੇ ਭਰਾ ਡੁੱਬਦੇ ਪਏ ਨੇ ਕੋਈ ਵੀ ਉਹਨਾਂ ਦੀ ਮਦਦ ਕਰੋ ਇੱਕ ਮੈਨੂੰ ਇਹ ਬੜੀ ਖੁਸ਼ੀ ਆਈ ਹੈ ਕਿ ਜਿਹੜਾ ਯਾਰ ਕਲਾਕਾਰ ਇੰਨੀ سپورਟ ਕਰਦੇ ਪਏ ਇਹ ਬੜੀ ਕਾਸ਼ ਮੈਨੂੰ ਖੁਸ਼ੀ ਹੈ ਹਾਂ ਪੰਜਾਬ ਵੀ ਪੰਜਾਬ ਦੇ ਨਾਲ ਖੜਾ ਆ ਹੀ ਵੀ ਲੈ ਕੇ ਗਏ ਸਾਂ ਰਾਸ਼ਰ ਰੂਸ਼ਨ ਦੇ ਕੇ ਆਏ ਆ ਤੇ ਸਰਬਜੀਤ ਸਿੰਘ ਵੀ ਆਏ ਸੀਗੇ ਤੇ ਆਪਣਾ ਧਰਮਪ੍ਰੀਤ ਵੀ ਗਿਆ ਸੀ ਤਾਂ ਮੂਹ ਹਾਂ ਧਰਮਪ੍ਰੀਤ ਵੀ ਗਿਆ ਹੀਗਾ ਇੱਥੇ ਮੈਂ ਤੇ ਸਾਰਿਆਂ ਨਾਲ ਚਾਚਾ ਆਪਣਾ ਰਜੀਤ ਸਿੰਘ ਨਹੀਂ ਚਾਚਾ ਯਾਰ ਇੱਥੇ ਟੀਵੀ ਵੇਂਦਿਆਂ ਦੇ ਭਾਈ ਦਾ ਦਾ ਚਾਚਾ ਕੱਲ ਵੀ ਇੱਥੇ ਨਾ ਟੀਵੀ ਵਿਆਂ ਦੇ ਰੋਣ ਲੱਗ ਪਿਆ ਮੈਂ ਵੀ ਰੋਣ ਲੱਗ ਪਿਆ ਇੰਨਾ ਦੁੱਖ ਲੱਗਦਾ ਵੇਖ ਕੇ ਇਹਨੇ ਲੋਕ ਇੰਨਾ ਜਿਆਦਾ ਪਰ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਮਹਾਰਾਜ ਜੀ ਦੇ ਕਿੰਨੇ ਅਰਦਾਸ ਅਹੀ ਕਰਨੇ ਦੋ ਟਾਈਮ ਅਸੀਂ ਤੋਂ ਨਹੀਂ ਤੇ ਬੈਠੇ ਆ ਕੀ ਕਰ ਸਕਨੇ ਆ ਅੰਦਰ ਹੀ ਬੈਠੇ ਆ ਇਧਰ ਦਾਂਤ ਹੀ ਕਰ ਸਕਨੇ ਆ ਆਪਣੇ ਪੰਜਾਬ ਲਈ ਸਾਡੇ ਪੰਜਾਬ ਦੀ ਮਹਾਰਾਜਾ ਕਿਰਪਾ ਕਰੇ ਤੇ ਮਹਾਰਾਜ ਜੀ ਵੀ ਗੁਰੂ ਕਿਰਪਾ ਕਰੇ ਸਾਰੇ ਮੈਂ ਤੇ ਅਸੀਂ ਤੇ ਸਾਰੀ ਦੁਨੀਆ ਦੀ ਸੁੱਖ ਮੰਗਨੇ ਜੇ ਮਹਾਰਾਜ ਇੰਨੀ ਜਿਆਦੀ ਅੱਖਾਂ 'ਚ ਰੋਣ ਆਉਂਦਾ ਕਿ ਯਾਰ ਇੰਨਾ ਕਾਚ ਲੋਕ ਡੁੱਬੇ ਖੜੇ ਨੇ ਹੈ ਹਾਂ ਇੱਕ ਉਰਗਾਨ ਲਈ ਆਇਆ ਏ ਕੀ ਵੇਲਾ ਹੀ ਦੂਸੇ ਇੱਕ ਮੁਸਲਮਾਨ ਹੈ ਸਾਰੇ ਜੱਚੇ ਸਾਹਨੇ ਖੜਨਾ ਹੀ ਖੜਨਾ ਹੈ ਹਾਂ ਸਾਰੇ ਪੰਜਾਬ ਨਾਲ ਖੜੇ ਆ ਸਾਰੇ ਪੰਜਾਬ ਨਾਲ ਖੜੇ ਆ ਸਾਰੇ ਲੋਕ ਖੜੇ ਨੇ ਤੇ ਬਾਕੀ ਤੂੰ ਪਾ ਦਿਆ ਕਰ ਆਪ ਦਾ ਸਾਰਿਆਂ ਨੂੰ ਦੱਸਿਆ ਕਰ ਹਾਂ ਕੋਨੀ ਤੇ ਤੂੰ ਬਣਾਇਆ ਕਹਿੰਦੇ ਪੇਜ ਹਾਂ ਮੈਂ ਫੇਸਬੁੱਕ ਤੇ ਪੇਜ ਬਣਾਇਆ ਨਾ ਕਿ ਲੋਕੀ ਵਾਵਾ ਜੁੜ ਜਾਣਗੇ ਫੇਸਬੁੱਕ ਤੇ ਫੋਲੋ ਲੋਕ ਕਰਨੇ ਕਿ ਬਣਾਇਆ ਸਾਇਕ ਕੀ ਨਾ ਹੈ। ਇਹ ਪ੍ਰਧਾਨ ਮੰਤਰੀ ਬਾਜੇ ਕੇ ਨਾਮ ਰੱਖਿਆ। ਮਾਓ ਵਧੀਆ ਗੱਲ ਹੈ ਇਧਰੋਂ ਚੱਕੇ ਵੱਲੋਂ ਵੀ ਸਾਰਿਆਂ ਨੂੰ ਅਸੀਂ ਅਰਦਾਸ ਸਾਰਿਆਂ ਦੀ ਕਰਨੇ ਸਾਡੇ ਸਾਰੇ ਜਥੇਲ ਨੂੰ ਅਰਦਾਸ ਹੈ ਕਿ ਮਹਾਰਾਜਪੀ ਆਪ ਤੇ ਚੜ੍ਹਦੀ ਕਲਾ ਰੱਖੇ ਤੇ ਤੂੰ ਵੀ ਤੇ ਬਾਕੀ ਯਾਰ ਹਰਜਿੰਦਰ ਜਿਹੜਾ ਮੁੰਡਾ ਜਿੰਦਰ ਅਮਰੀਕਾ ਵਾਲਾ ਉਹਨੇ ਵੀ ਪਾਸ ਛੱਡੀ ਕਰੀ ਉਹ ਵੀ ਯਾਰ ਵਿਚਾਰਾ ਆਪਣਾ ਭਾਗ ਫਸਿਆ ਆ ਉਹਨੇ ਵੀ ਮੰਨ ਲਓ ਗੱਲਬਾਤ ਕਰੀ ਛੱਡਿਆ ਉਹ ਉਹ ਵੀ ਮਤਲਬ ਉਹਨਾਂ ਨੇ ਕਿਹੜਾ ਜਾਣਬੁੱਝ ਕੇ ਮਾਰੇ ਆ। ਹਾਂ ਚਾਲ ਕੋ ਨਹੀਂ ਉਹਨਾਂ ਦੀ ਵੀ ਕਰਿਆ ਕਰੋ ਕਾਜ ਤੇ ਭਾਈ ਸਾਹਿਬ ਦੇ ਗਏ ਹੋ ਕੈਂਪਾਂ ਦੇ ਵਿੱਚ ਤੁਸੀਂ ਹਾਂ ਅਸੀਂ ਗਏ ਸੀ ਰਾਸ਼ਨ ਲੈ ਕੇ ਗਏ ਆ ਤੇ ਅੱਜ ਫਿਰ ਬਾਪੂ ਵੀ ਚੱਲੇ ਆਏ ਹਾਂ ਤੇ ਉਹ ਵੀ ਉੱਥੇ ਗੇੜਾਂ ਮਾਰਨ ਚੱਲੇ ਆ ਸੀ ਤੇ ਇਹ ਚਲੇ ਜਾਂਦੇ ਦੋਆਂ ਕੁ ਦਿਨਾਂ ਬਾਅਦ ਯਾ ਬਾਪੂ ਤਾਂ ਰੋਜ਼ ਹੀ ਉੱਥੇ ਰਹਿੰਦਾ ਹੈ ਪੂਰੇ ਗੱਟੇ-ਗੁੱਟੇ ਵੀ ਭਰੋਂ ਜਾਂਦਾ ਹੈ ਆਪਣਾ ਦਾਦਾ ਤੇਰਾ ਹਾਂ ਹਾਂ ਬਾਪੂ ਮਾਧਿਅ ਹੈ ਤੇ ਜਾਂਦਾ ਪਿਆਰ ਚੰਗੀ ਗੱਲ ਹੈ ਅਸੀਂ ਹੁਣ ਅੰਦਰ ਬੈਠੇ ਕੁਸੀ ਸੇਵਾ ਕਰਨੀ ਚੱਲ ਸਾਡੇ ਮਨ ਚ ਹੈ ਕਿ ਸਾਡੇ ਮੰਗਰੇਗੇ ਬਠੇਰੇ ਕਰਨ ਵਾਲੇ ਹੁਣ ਆਪਣੇ ਕੈਂਪ ਵੀ ਲੱਗੇ ਨੇ ਸਾਰਾ ਕੁਝ ਚੱਲਦਾ ਪਿਆ ਚੱਲ ਸਾਰੀਆਂ ਹੀ ਪਾਰਟੀਆਂ ਆਈ ਤੇ ਕਹਿੰਨੇ ਕਿ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਸਾਰੇ ਹੀ ਸੇਵਾ ਕਰਨ ਪੰਜਾਬ ਦੀ ਨਹੀਂ ਬੇਨਤੀ ਤੇ ਜਾਦੀ ਸਾਡੀ ਨਾ ਅਸਲ ਮਨ ਦੇ ਵਿੱਚ ਬਾਹਰ ਬਾਹਰਲੇ ਵਿਦੇਸ਼ਾਂ ਵਾਲਿਆਂ ਨੂੰ ਕਿ ਉਹ ਹੀ ਪੰਜਾਬ ਦੀ ਜਿਆਦੀ ਬਾਹ ਫੜਦੇ ਉਹਨਾਂ ਨੂੰ ਬੇਨਤੀ ਵੀ ਜ਼ਰੂਰ ਤੇ ਬਾਕੀ ਤੇਰਾ ਨੰਬਰ ਕਿਹੜਾ ਚਾਉਂਦਾ ਹੈ ਨੰਬਰ ਮੇਰਾ ਆਹੀ ਚੱਲਦਾ ਹੈ ਹਾਂ ਨੰਬਰ ਤੇਰਾ ਕੋਈ ਜਾਂਦਾ ਕੋਈ ਹੈਗਾ ਹੀ ਕਿਤੇ ਇਹ ਨੰਬਰ ਹਾਂ ਯਾਰ ਬਾਪੂ ਦਾ ਨੰਬਰ ਤੂੰ ਦੱਸਦੀ ਕਿ ਉਹ ਬਾਪੂ ਦਾ ਨੰਬਰ ਜਿਹੜਾ ਉਹ ਦੇ ਦਿਆ ਕਰ 77172363 ਅੱਛਾ ਅੱਛਾ ਉਹ ਵਾਲਾ ਨੰਬਰ ਹਾਂਜੀ ਹਾਂ ਉਹ ਦੇ ਦਿਆ ਕਰੋ ਮਨ ਲੋ ਕੋਈ ਅਗਲਾ ਤੋਂ ਨੂੰ ਪੁੱਛ ਹੀ ਲੈਂਦਾ ਕਿ ਕਿਤੇ ਸੇਵਾ ਕਰਨੀ ਕਈ ਗੱਲਾਂ ਨੇ ਅਗਲੇ ਨੂੰ ਨਹੀਂ ਵੀ ਪਤਾ ਲੱਗਾ ਕਈ ਹੋਰ ਕੱਲ ਇੱਥੇ ਵਿਚਾਰੇ ਦਿੱਲੀੋਂ ਆਏ ਹੋਏ ਸੀ ਦਿੱਲੀੋਂ ਸੇਵਾ ਕਰਨ ਮੁੰਡੇ ਹਾਂ ਉਹ ਰਾਇਲ ਕੇ ਦੇ ਪਿੰਡ ਅਖੀਰਲਾ ਪਿੰਡ ਉੱਤੇ ਮੁੰਡੇ ਦਿੱਲੀ ਤੋਂ ਐਡੀ ਦੂਰੋਂ ਉਹ ਵੇਖ ਕੇ ਮੀਂਹ ਅੱਖਾਂ ਹੀ ਕੱਲ ਪਾਣੀ ਆ ਗਿਆ ਮੈਂ ਕਿਹਾ ਧੰਨੇ ਮਹਾਰਾਜ ਕਿਤੇ ਤੇਰੀ ਇੰਨੀ ਕਿੱਸਾ ਹਾਂ ਤੇ ਬਾਕੀ ਕੋਈ ਚੱਕਰ ਨਹੀਂ ਤੇ ਗੁਰੂ ਕਰੇਗਾ ਕਿਰਪਾ ਮਹਾਰਾਜ ਸੇ ਪਾਤਸ਼ਾਹ ਤੇ ਅਰਦਾਸ ਕਰ ਸਾਰੇ ਤੇ ਹੀ ਅਰਦਾਸ ਕਰਨ ਸਾਰੇ ਪੀ ਆਹ ਸਾਰੀ ਦੁਨੀਆ ਲਈ ਤੇ ਨਾਲ ਇੱਕ ਵੀ ਕਰੇਗਾ ਚੜਦੀ ਕਲਾ ਸੱਤੀ ਪਾਤਸ਼ਾਹ ਹਾਂ ਹਾਂ ਇਹ ਜੇ ਹੋਰ ਗੱਲਬਾਤ ਕੋਈ ਹੋਰ ਚੜਦੀ ਕਲਾ ਇਹ ਠੀਕ ਹੈ ਕੋਈ ਨਹੀਂ ਵਾਵਾ ਆਪਣੇ ਕੈਂਪ ਲੱਗੇ ਹੋਏ ਨੇ ਭਾਈ ਸਾਹਿਬ ਵਾਲੇ ਹਾਂ ਵਾਵਾ ਲੱਗੇ ਨੇ ਵੇ ਤੇ ਉੱਥੇ ਦੂਜਾ ਨਾਂ ਕੀ ਆਪ ਕੈਂਪ ਤੇ ਬੜੇ ਲੱਗੇ ਬਾਪੂ ਵੀ ਦੱਸਦਾ ਸੀ ਹਾਂ ਬਾਪੂ ਬਾਕੀ ਦੇ ਸਾਰੇ ਇੱਥੇ ਟੀਵੀ ਜੀ ਵੇਖ ਰਹੇ ਨੇ ਇੱਥੇ ਨਿਊਜ਼ 18 ਚ ਆਪਣਾ ਰਾਣਾ ਨਹੀਂ ਜਿਹੜਾ ਮੇਰਾ ਯਾਰ ਢੇ ਪਹਿਲਾਂ ਡੇਲੀ ਪੋਰਟਰ ਦੇ ਸੀ ਹਾਂ ਕੀ ਦੂਜਾ ਨਾਂ ਆ ਕੇ ਇੱਥੇ ਵੇਖ ਰਹੇ ਨੇ ਵਾਧੂ ਵੇਖ ਰਹੇ ਨੇ ਕੋਈ ਗੱਲ ਨਹੀਂ ਤੂੰ ਦੂਜਾ ਨਾਂ ਕੀ ਏ ਇਹ ਕੋਨੀ ਤੋਂ ਆਪ ਦੇ ਘਰੇ ਹੈ ਠੀਕ ਆ ਜੀ ਤੁਹਾਡਾ ਟਾਈਮ ਪੂਰਾ ਹੋ ਚੱਲਿਆ ਹਾਂ ਠੀਕ ਹੈ ਕਾਜ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ